ਦਿੱਤੀ ਗਈ ਹੈ। ਤਾਂ ਕੋਰਟ ਮਾਰਸ਼ਲ ਦੇ ਵਿੱਚ ਗਨਰ ਦੇਸਾਈ ਮੋਹਨ ਨੂੰ ਦੱਸਦੇ ਕਿ ਸਜ਼ਾ ਸੁਣਾਈ ਗਈ ਹੈ। ਮੁਲਜ਼ਮ ਜਵਾਨ ਨੂੰ ਨੌਕਰੀ ਤੋਂ ਵੀ ਬਰਖਾਸਤ ਕਰ ਦਿੱਤਾ ਗਿਆ ਹੈ। ਤਾਂ ਬਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਬਠਿੰਡਾ ਆਰਮੀ ਕੈਂਪ ਦੇ ਵਿੱਚ ਦੱਸਦੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਗਨਰ ਦੇਸਾਈ ਮੋਹਨ ਨੇ ਆਪਣੇ ਚਾਰ ਸਾਥੀਆਂ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਪੁਲਿਸ ਨੂੰ ਮੌਕੇ ਤੋਂ ਉੱਨੀ ਖਾਲੀ ਖੋਲ ਵੀ ਬਰਾਮਦ ਹੋਏ ਸਨ ਔਰ ਸਵੇਰੇ ਤੜਕੇ ਸੁੱਤੇ ਪਏ ਇਹਨਾਂ ਫੌਜੀਆਂ ਤੇ, ਚਾਰਾਂ ਫੌਜੀਆਂ ਤੇ ਸੁੱਤੇ ਪਿਆਂ ਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਗਈ ਸੀ। ਵਾਰਦਾਤ ਤੋਂ ਬਾਅਦ ਦੱਸਦੇ ਕਿ ਮੁਲਜ਼ਮ ਗਨਰ ਦੇਸਾਈ ਮੋਹਨ ਨੇ ਬਚਣ ਦੇ ਲਈ ਝੂਠੀ ਕਹਾਣੀ ਵੀ ਬਣਾਈ ਔਰ ਪੁਲਿਸ ਨੂੰ ਝੂਠੇ ਬਿਆਨ ਦਿੱਤੇ। ਉਸਨੇ ਪੁੱਛਗਿੱਛ ਦੌਰਾਨ ਦਾਅਵਾ ਕੀਤਾ ਸੀ ਕਿ ਉਸਨੇ ਬਠਿੰਡਾ ਦੇ ਚਾਰ ਸੈਨਿਕਾਂ ਨੂੰ ਮਾਰਨ ਵਾਲੇ ਜਵਾਨ ਨੂੰ, ਦੱਸਦੇ ਕਿ ਹੁਣ ਇਹ ਜਿਹੜੀ ਕਾਰਵਾਈ ਹੋਈ ਹੈ ਤਾਂ ਉਸਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਕੁੜਤੇ ਪਜਾਮੇ 'ਚ ਇਹ ਲੋਕ ਆਏ ਸਨ, ਕਾਤਲ ਸਨ ਜਿਹੜੇ, ਔਰ ਦਾਅਵਾ ਜਦੋਂ ਝੂਠਾ ਨਿਕਲਿਆ ਹੈ ਤਾਂ ਇੱਕ ਹੋਰ ਦਾਅਵਾ ਕੀਤਾ ਕਿ ਮ੍ਰਿਤਕ ਜਵਾਨ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਸਨ। ਇਸ ਦਾਅਵੇ ਦੇ ਵਿੱਚ ਵੀ ਕੋਈ ਸੱਚਾਈ ਨਜ਼ਰ ਨਹੀਂ ਆਈ। ਤਾਂ ਇਹ ਸਭ ਕੁਝ ਜਿਹੜਾ ਹੈ ਇਹ ਝੂਠਾ ਬਿਆਨ ਉਸਨੇ ਦਿੱਤਾ ਸੀ, ਪਰ ਬਾਅਦ ਦੇ ਵਿੱਚ ਖੁਲਾਸਾ ਹੋਇਆ ਕਿ ਉਹੀ ਕਾਤਲ ਹੈ। ਤਾਂ ਸੂਰਜ ਪਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਕੀ ਕੁਝ ਪੂਰੀ ਜਾਣਕਾਰੀ ਹੈ, ਕਿਉਂਕਿ ਸੁੱਤੇ ਪਏ ਆਪਣੇ ਫੌਜੀ ਜਵਾਨਾਂ ਤੇ ਗੋਲੀ ਚਲਾਉਣ ਵਾਲੇ ਨੂੰ ਹੁਣ ਉਮਰ ਕੈਦ ਦੀ ਸਜ਼ਾ ਹੋਈ ਹੈ?
ਦੇਖੋ, ਬਾਰਾਂ ਅਪ੍ਰੈਲ ਵੀਹ ਸੌ ਤੇਈ ਦਾ ਇਹ ਪੂਰਾ ਮਾਮਲਾ ਹੈ, ਜਦੋਂ ਤੜਕਸਾਰ ਗੋਲੀਆਂ ਦੀ ਸਨਸਨਾਹਟ ਦੇ ਨਾਲ ਜਿਹੜਾ ਪੂਰਾ ਏਰੀਆ ਆਰਮੀ ਦਾ ਉਹ ਦਹਿਲ ਜਾਂਦਾ ਹੈ। ਕਿਆਸ ਇਹ ਲਾਈ ਜਾ ਰਹੇ ਨੇ ਕਿ ਕਿਤੋਂ ਬਾਹਰੋਂ ਹਮਲਾ ਤਾਂ ਨਹੀਂ ਹੋ ਗਿਆ, ਕੋਈ ਆਤੰਕਵਾਦੀ ਹਮਲਾ ਤਾਂ ਨਹੀਂ, ਇਸ ਤਰ੍ਹਾਂ ਦੀਆਂ ਖਬਰਾਂ ਸੀ ਜਿਹੜੀਆਂ ਸ਼ੁਰੂਆਤੀ ਦੇ ਵਿੱਚ ਨਿਕਲ ਕੇ ਸਾਹਮਣੇ ਆਈਆਂ। ਪਰ ਉਸ ਤੋਂ ਬਾਅਦ ਕਾਫੀ ਚੀਜ਼ਾਂ ਸਾਫ਼ ਹੋ ਗਈਆਂ। ਪਤਾ ਲੱਗਿਆ ਕਿ ਆਰਮੀ ਦੇ ਅੰਦਰ ਹੀ ਇੱਕ ਜਿਹੜਾ ਜਵਾਨ ਹੈ ਜਿਸ ਦੇ ਵਿੱਚੋਂ ਸੁੱਤੇ ਪਏ ਚਾਰ ਜਵਾਨਾਂ ਦੇ ਉੱਤੇ ਹਮਲਾ ਕਰ ਦਿੱਤਾ, ਬੜਾ ਬਰੂਟਲੀ ਕਤਲ ਸੀ ਉਸ ਦਾ ਕੀਤਾ ਗਿਆ। ਤੇ ਉਸ ਤੋਂ ਬਾਅਦ ਅਫਵਾਹਾਂ ਦਾ ਬਾਜ਼ਾਰ ਗਰਮ ਹੋ ਗਿਆ। ਅੰਦਰੋਂ ਅਫਵਾਹ ਇਹ ਨਿਕਲ ਕੇ ਆਈ ਕਿ ਕਿਤੇ ਨਾ ਕਿਤੇ ਜਾ ਕੇ ਉਸੇ ਆਰਮੀ ਦੇ ਜਵਾਨ ਨੇ ਆਈ ਵਿਟਨੈਸ ਬਣ ਗਿਆ, ਕਹਿਣ ਲੱਗਿਆ ਕਿ ਮੈਂ ਦੋ ਜਵਾਨ ਵੇਖੇ ਸੀ ਜਿਹੜੇ ਕੁੜਤੇ ਪਜਾਮੇ ਦੇ ਵਿੱਚ ਸੀ, ਜਿਨ੍ਹਾਂ ਕੋਲ ਸੰਸਾਰ ਵਰਗੀ ਰਾਈਫਲ ਸੀ, ਉਹ ਕਿਤੇ ਨਾ ਕਿਤੇ ਇਸ ਸਾਈਡ ਜਾਂਦੇ ਨਜ਼ਰ ਆਏ ਨੇ। ਪਰ ਜਦੋਂ ਆਰਮੀ ਨੇ ਪੂਰੀ ਇਨਵੈਸਟੀਗੇਸ਼ਨ ਕੀਤੀ ਹੈ ਤੇ ਇਸ ਝੂਠ ਤੋਂ ਉੱਪਰ ਵੀ ਪਰਦਾ ਉੱਠਿਆ। ਤੇ ਦੂਸਰਾ ਵੱਡਾ ਝੂਠ ਇਹ ਲਾਇਆ ਸੀ ਕਿ ਜਿਹੜੇ ਚਾਰ ਜਵਾਨਾਂ ਦਾ ਕਤਲ ਉਸ ਆਰਮੀ ਦੇ ਜਵਾਨ ਦੇ ਉੱਪਰ ਹੋਇਆ ਸੀ, ਮਾਮਲਾ ਦਰਜ ਹੋਇਆ ਸੀ, ਉਹਨੂੰ ਕਸਟਡੀ ਦੇ ਵਿੱਚ ਲਿਆ ਸੀਗਾ, ਉਹਨੇ ਇਹ ਵੀ ਐਲੀਗੇਸ਼ਨ ਲਾਏ ਸੀ ਕਿ ਚਾਰੇ ਜਵਾਨ ਇਸ ਲਈ ਮਾਰੇ ਸੀ ਕਿ ਮੇਰਾ ਇਹ ਸਰੀਰਕ ਸ਼ੋਸ਼ਣ ਕਰਦੇ ਸੀ। ਪਰ ਜਦੋਂ ਆਰਮੀ ਨੇ ਜਾਂਚ ਕੀਤੀ, ਇਹਦੀ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ ਤੇ ਦੋਲੇ ਐਲੀਗੇਸ਼ਨ ਸੀ ਜਿਹੜੇ ਉਹ ਝੂਠੇ ਸਾਬਤ ਹੋਏ ਨੇ ਤੇ ਵੱਡੀ ਸਜ਼ਾ ਹੈ ਜਿਹੜੀ ਆਰਮੀ ਦੇ ਵੱਲੋਂ ਇਸ ਨੂੰ ਗਠਿਤ ਕੀਤੀ ਗਈ ਹੈ, ਜਿਸ ਨੂੰ ਉਮਰ ਕੈਦ ਦੀ ਸਜ਼ਾ ਤੇ ਨੌਕਰੀ ਤੋਂ ਬਰਖਾਸਤ ਹੈ ਇਸ ਜਵਾਨ ਨੂੰ ਕਰ ਦਿੱਤਾ ਗਿਆ।
ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸੂਰਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਬਿਲਕੁਲ ਇਹ ਮਾਮਲਾ ਜਿਹੜਾ ਹੈ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈ, ਇਹ ਤਾਜ਼ਾ ਮਾਮਲਾ ਹੈ ਔਰ ਇਸ ਦੇ ਵਿੱਚ ਦੱਸ ਦਈਏ ਕਿ ਤੋਪਚੀ ਸਾਗਰ ਬੰਨੇ, ਤੋਪਚੀ ਕਮਲੇਸ਼ ਆਰ, ਤੋਪਚੀ ਯੋਗੇਸ਼ ਕੁਮਾਰ ਜੇ ਅਤੇ ਤੋਪਚੀ ਸੰਤੋਸ਼ ਐਮ ਨਾਗਰਲ ਸ਼ਾਮਲ ਹਨ, ਜਿਨ੍ਹਾਂ ਦੇ ਦਾ ਕਤਲ ਕਰ ਦਿੱਤਾ ਗਿਆ ਸੀ ਔਰ ਕੁੱਲ ਮਿਲਾ ਕੇ ਇਹਨਾਂ ਚਾਰਾਂ ਜਵਾਨਾਂ ਨੂੰ ਸੁੱਤੇ ਪਿਆਂ ਤੇ ਗੋਲੀਆਂ ਚਲਾਈਆਂ ਗਈਆਂ ਸਨ। ਝੂਠੀਆਂ ਕਹਾਣੀਆਂ ਵੀ ਰਚੀਆਂ ਗਈਆਂ, ਪਰ ਆਖਰਕਾਰ ਸੱਚ ਤੱਕ ਪਹੁੰਚਿਆ ਹੈ ਕੋਰਟ ਔਰ ਸਜ਼ਾ ਸੁਣਾ ਦਿੱਤੀ ਗਈ ਹੈ, ਡਿਊਟੀ ਤੋਂ ਬਰਖਾਸਤ ਵੀ ਕਰ ਦਿੱਤਾ ਗਿਆ ਹੈ।